ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾਨਕਮਤਾ ਸਾਹਿਬ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਦੋਵੇਂ ਧਿਰਾਂ, ਠੀਕ ਹੈ ਜੀ, ਧਿਰਾਂ ਤਾਂ ਨਹੀਂ ਹੁੰਦੀਆਂ ਗੁਰੂ ਘਰ ਦੇ ਵਿੱਚ, ਪਰ ਕਹਿਣਾ ਪਏਗਾ ਇੱਥੇ ਕਿਉਂਕਿ ਦੋ ਧਿਰਾਂ ਬਣੀਆਂ ਹੋਈਆਂ ਨੇ ਔਰ ਜਿਨ੍ਹਾਂ ਦਾ ਕਾਫੀ ਸਮੇਂ ਤੋਂ ਜਿਹੜਾ ਕਿ ਮੀਟਿੰਗਾਂ ਨਹੀਂ ਸਨ ਹੋ ਪਾ ਰਹੀਆਂ, ਅੱਜ ਮੀਟਿੰਗ ਹੋਈ ਆ ਔਰ ਬਹੁਤ ਹੀ ਸ਼ਾਂਤੀਪੂਰਨ ਢੰਗ ਦੇ ਨਾਲ ਮੀਟਿੰਗ ਇੱਥੇ ਸੰਪੰਨ ਹੋਈ ਆ। ਉਹ ਮੀਟਿੰਗ ਦੇ ਵਿੱਚ ਕੀ ਏਜੰਡਾ ਸੀ, ਕੀ ਉਹ 'ਚੋਂ ਨਿਕਲ ਕੇ ਆਇਆ ਵਾ ਔਰ ਅੱਗੇ ਦੀ ਕਾਰਵਾਈ ਕੀ ਹੋਏਗੀ, ਉਹਦੇ ਬਾਰੇ ਗੱਲਬਾਤ ਕਰਨੇ ਆ। ਸਾਡੇ ਨਾਲ ਸਰਦਾਰ ਪ੍ਰਿਤਪਾਲ ਸਿੰਘ ਜੀ ਨੇ, ਸਾਡੇ ਨਾਲ ਸਾਰੇ ਕਮੇਟੀ ਮੈਂਬਰ ਨੇ। ਹੁਣ ਵੱਖੋ ਵੱਖ ਨਾਂ ਜੇ ਮੈਂ ਲੈਣ ਲੱਗਾ ਤਾਂ ਸਮਾਂ ਬਹੁਤ ਜ਼ਿਆਦਾ ਲੱਗ ਜਾਏਗਾ। ਅ, ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਜਿਹੜੀ ਮੀਟਿੰਗ ਸੀ, ਇਹਦਾ ਪਹਿਲੇ ਨੰਬਰ ਤੇ ਮੈਂ ਜਾਣਨਾ ਚਾਹਾਂਗਾ ਵੀ ਏਜੰਡਾ ਕੀ ਸੀ?
ਇਹਦਾ ਜੀ ਇੱਕ ਫਾਰਮੈਲਿਟੀ ਪੂਰੀ ਕਰਨ ਵਾਸਤੇ ਕੇਵਲ ਇੱਕ ਏਜੰਡਾ ਅੱਜ ਰੱਖਿਆ ਸੀ ਇਹਨਾਂ ਨੇ। ਇਹ ਸ਼ਾਇਦ ਕੋਸ਼ਿਸ਼ ਕਰ ਰਹੇ ਸਨ ਕਿ ਕਿਉਂਕਿ ਪਹਿਲੇ ਹੀ ਆਲਰੇਡੀ ਸੱਤ ਮਹੀਨੇ ਨਿਕਲ ਚੁੱਕੇ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਈਲਾਜ਼ ਇਹ ਕਹਿੰਦੇ ਨੇ ਕਿ ਹਰ ਤਿੰਨ ਮਹੀਨੇ ਦੇ ਵਿੱਚ ਮੀਟਿੰਗ ਹੋਣੀ ਕੰਪਲਸਰੀ ਹੈ, ਪਰ ਜਦੋਂ ਦੇ ਇਹਨਾਂ ਨੇ ਸੰਭਾਲਿਆ ਸਿਸਟਮ ਸਾਰਾ, ਬਾਈਲਾਜ਼ ਦੇ ਬਹੁਤ ਸਾ- ਸਾਰੀਆਂ ਜਗ੍ਹਾ ਦੇ ਉੱਤੇ ਦਿੱਕਤਾਂ ਖੜੀਆਂ ਹੋ ਰਹੀਆਂ ਨੇ। ਤੁਸੀਂ ਵੇਖੋ, ਬਾਈਲਾਜ਼ ਦੇ ਲਿਖਿਆ ਹੋਵੇ ਤਿੰਨ ਮਹੀਨੇ ਬਾਅਦ ਮੀਟਿੰਗ ਹੋਣੀ ਚਾਹੀਦੀ ਹੈ, ਪਰ ਅੱਜ ਸੱਤ ਮਹੀਨੇ ਬਾਅਦ ਮੀਟਿੰਗ ਹੋਈ ਹੈ। ਤੇ ਇਹਨਾਂ ਤੇ ਪ੍ਰੈਸ਼ਰ ਕਾਫੀ ਸੀ ਕਿਉਂਕਿ ਅੱਗੇ ਕੋਰਟ ਦੀ ਵੀ ਕਾਰਵਾਈ ਚੱਲ ਰਹੀ ਹੈ, ਤੇ ਇਹਨਾਂ ਨੇ ਉਹਦੇ ਵਾਸਤੇ ਬਸ ਇੱਕ ਮੀਟਿੰਗ ਰੱਖ ਲਈ ਸੀ ਤੇ ਇੱਕ ਫਾਰਮਲ ਜਿਹਾ ਏਜੰਡਾ ਕਿ ਗੁਰੂ ਘਰ ਦੇ ਵਿੱਚ ਚੱਲ ਰਹੇ ਵਿਕਾਸ ਕਾਰਜ ਦੇ ਉੱਤੇ ਚਰਚਾ, ਕੇਵਲ ਇੱਕ ਪੁਆਇੰਟ ਦਾ ਏਜੰਡਾ ਅੱਜ ਇਹਨਾਂ ਨੇ ਮੀਟਿੰਗ ਦਾ ਰੱਖਿਆ ਸੀ।
ਅੱਛਾ ਜੀ, ਉਹਦੇ ਉੱਤੇ ਚਰਚਾ ਹੋਈ ਆ?
ਆ ਦੇਖੋ ਜੀ, ਜਿਹੜੀ ਮੀਟਿੰਗ ਦਾ ਇੱਕ ਉਸੂਲ ਹੁੰਦਾ ਹੈ, ਸਭ ਤੋਂ ਪਹਿਲਾਂ ਇਹਨਾਂ ਨੇ ਰਜਿਸਟਰ ਅ, ਦੇ ਉੱਤੇ ਸਾਡੇ ਸਾਈਨ ਕਰਵਾਏ ਤੇ ਸਾਈਨ ਦੇ ਵਿੱਚ ਅਸੀਂ ਜਿਹੜੇ ਬਹੁਮਤ ਮੈਂਬਰ ਸੀਗੇ, ਤੇਰਾਂ ਮੈਂਬਰ, ਕਿਉਂਕਿ ਸਾਡੇ ਅਧਿਅਕਸ਼ ਸਾਹਿਬ ਨੂੰ ਨਜਾਇਜ਼ ਤਰੀਕੇ ਦੇ ਨਾਲ ਹਰਬੰਸ ਸਿੰਘ ਚੁੱਘ ਜੀ ਦੀ ਸਦੱਸਤਾ ਨੂੰ ਸਸਪੈਂਡ ਕੀਤਾ ਹੋਇਆ, ਮਸਲਾ ਹਾਈ ਕੋਰਟ 'ਤੇ ਚੱਲ ਰਿਹਾ ਹੈ। ਸੋ ਅਸੀਂ ਤੇਰਾਂ ਮੈਂਬਰਾਂ ਨੇ ਆਪਣਾ ਇੱਕ ਪ੍ਰੋਟੈਸਟ ਨੋਟ, ਪਹਿਲੇ ਮੈਂ ਇਹ ਮੀਡੀਆ ਨੂੰ, ਇਹ ਸਾਰੀ ਸਾਰੇ ਮੈਂਬਰ ਪਿੱਛੇ ਖੜੇ ਨੇ, ਇਹ ਕਰਦੇ ਹਾਂ ਕਿ ਅੱਜ ਅਸੀਂ ਇੱਥੇ ਆਪਣਾ ਵਿਰੋਧ ਦਰਜ ਕਰਾਉਣ ਵਾਸਤੇ ਆਏ ਸੀਗੇ ਤੇ ਅਸੀਂ ਉਹ ਇੱਕ ਪ੍ਰੋਟੈਸਟ ਨੋਟ ਇਹਨਾਂ ਨੂੰ ਦਿੱਤਾ, ਰਿਸੀਵ ਕਰਾਇਆ ਤੇ ਈਮੇਲ ਰਾਹੀਂ ਵੀ ਅਸੀਂ ਇਹਨਾਂ ਨੂੰ ਭੇਜਿਆ ਹੈ। ਤੇ ਉਹਦੇ 'ਚ ਅਸੀਂ ਆਪਦੀ ਅਟੈਂਡੈਂਸ ਦੇ ਵਿੱਚ ਲਿਖਿਆ ਹੋਇਆ ਹੈ ਸਾਰਿਆਂ ਦੇ ਸਿਗਨੇਚਰ ਦੇ ਨਾਲ ਕਿ ਜਮ੍ਹਾਂ ਕੀਏ ਗਏ ਪ੍ਰੋਟੈਸਟ ਨੋਟ ਕੇ ਸਾਥ ਉਪਸਥਿਤ। ਉਹ
ਅ, ਕਿਸ ਚੀਜ਼ ਦਾ ਪ੍ਰੋਟੈਸਟ ਕਰ ਰਹੇ ਹੋ ਤੁਸੀਂ?
ਦੇਖੋ ਜੀ, ਸਾਡੇ ਕੋਲ ਜਿਹੜਾ ਪ੍ਰੋਟੈਸਟ ਹੈ ਇਹ ਅੱਠ ਪੁਆਇੰਟ ਨੇ। ਅਗਰ ਆਪ ਜੀ ਦੇ ਕੋਲ ਸਮਾਂ ਹੈ ਤੇ ਮੈਂ ਅੱਠ ਪੁਆਇੰਟ ਪੜ੍ਹ ਕੇ ਸੁਣਾ ਦਿਆਂ ਤਾਂ ਕਿ ਸੰਗਤ ਨੂੰ ਵੀ ਪਤਾ ਲੱਗ ਜਾਏ। ਇਹ ਪ੍ਰੋਟੈਸਟ ਨੋਟ ਜਿਹੜੇ ਅੱਠ ਹੈਗੇ ਨੇ कि जोगिंदर सिंह जी अवैध तरीके से बुलाई गई बैठक में गैर संवैधानिक तरीके से कमेटी के अध्यक्ष बने हुए हैं। जिस बैठक में उन्हें अध्यक्ष दर्जाया दर्शाया गया है, उसके एजेंडे में अध्यक्ष पद का निर्वाचन नियत नहीं था। इस विषय में माननीय उच्च न्यायालय में भी याचिका लंबित है, अतः इस बैठक में विरोध प्रोटेस्ट के साथ उपस्थित हूँ। ਨੰਬਰ ਦੋ, ਇਹ ਸਾਡੇ ਸਾਰੇ ਮੈਂਬਰਾਂ ਨੇ ਇੰਡੀਵਿਜੂਅਲ ਵੀ ਦਿੱਤਾ ਹੈ ਤੇ ਕੰਬਾਈਨਡ ਵੀ ਦਿੱਤਾ ਹੈ। ਇਹ ਮੈਂ ਇੰਡੀਵਿਜੂਅਲ ਵਾਲਾ ਪੜ੍ਹ ਕੇ ਸੁਣਾ ਰਿਹਾ।
आज की बैठक के एजेंडा में मत संख्या एक में पिछली बैठक के कार्यवृत्त की पुष्टि का है। इसमें यह उल्लेख नहीं है कि पिछली बैठक कब हुई थी, किस तिथि में किस कार्यवृत्त की पुष्टि कराई जा रही है। और बड़ी मज़ेदार गल कि हमें आज तक पिछले कार्य पिछली मीटिंग का कार्यवृत्त प्राप्त भी नहीं हुआ है। ਜਿਹੜਾ ਪਿਛਲੀ ਮੀਟਿੰਗ ਦਾ ਏਜੰਡਾ ਅੱਜ ਤੱਕ ਜਾਰੀ ਹੀ ਨਹੀਂ ਕੀਤਾ ਗਿਆ ਤੇ ਉਸ ਮੀਟਿੰਗ ਦੇ ਪੁਸ਼ਟੀ ਕਰਵਾਈ ਜਾ ਰਹੀ ਹੈ, सो प्राप्त भी नहीं है। अतः बिना अध्ययन के एजेंडा के मत संख्या एक में हमारा मत विरोध में पढ़ा जाए। नंबर तीन, एजेंडे के एक बिंदु में महासचिव ने कहा है कि गुरुद्वारे में चल रहे विकास कार्यों पर चर्चा की जाएगी, किंतु उससे पहले मैं ये जानना चाहता हूं कि गुरुद्वारे में जो जो विकास कार्य चल रहे हैं उनकी कोई वित्तीय स्वीकृति एजेंडा जारी करके नहीं ली गई। ऐसे में गोलमोल एजेंडा जिसमें व्यय का विवरण व निर्णय का बिंदु स्पष्ट रूप से प्रस्तुत नहीं है, ऐसे में गोलमोल व अस्पष्ट प्रस्ताव पर व्यय की खुली स्वीकृति नहीं दी जा सकती। प्रत्येक विकास कार्य की आवश्यकता व वित्तीय स्वीकृति की धनराशि का उल्लेख किया जाए, कितना वित्त उपलब्ध है यह भी जानकारी एजेंडे में रखी जाए, तभी विचार का औचित्य बनता है वह सोच समझ के निर्णय लिया जा सकेगा। ਸੋ ਇਸ ਕਰਕੇ ਜਿਹੜਾ ਇਹਨਾਂ ਦਾ ਇੱਕ ਏਜੰਡਾ ਸੀ, ਅਸੀਂ ਉਹਦੇ ਤੇ ਵੀ ਆਪਣਾ ਵਿਰੋਧ ਦਰਜ ਕਰਾਇਆ ਹੈ ਬਹੁਮਤ ਮੈਂਬਰਾਂ ਨੇ ਅੰਦਰ ਬੈਠਿਆਂ ਨੇ। ਅੱਗੇ ਹੈ ਜੀ, महासचिव जी कृपया यह भी जानकारी सभी कमेटी सदस्यों को देने की कृपा करें कि वह विकास कार्य किन बैठकों में पास किए गए थे, उनका बजट कितना पास किया गया, उनकी कोटेशन किस किस से मंगवाई गई और वह किस कार्य किस संस्था कंपनी से कार्य करवाए जा रहे हैं। ਇਹਦੀ ਸਾਨੂੰ ਜਾਣਕਾਰੀ ਨਹੀਂ ਦਿੱਤੀ ਗਈ। ਇਹ ਸਾਨੂੰ ਕਹਿ ਰਹੇ ਸਨ ਕਿ ਇਹਨੂੰ ਅਪਰੂਵਲ ਦੇ ਦਿਓ, ਅਸੀਂ ਨਹੀਂ ਦਿੱਤਾ। ਅੱਗੇ ਅਸੀਂ ਲਿਖਿਆ ਜੀ, डॉक्टर हरबंस सिंह चुग जी की सदस्यता को गैर संवैधानिक तरीके से केवल अ, दो अ, कथित पदाधिकारियों के स्तर से निलंबित किया गया है, जबकि गुरुद्वारा प्रबंधक कमेटी के बाई लॉज में ऐसा कोई प्रावधान नहीं है। नंबर छः, मजहबी सिख नामित सदस्य के रूप में बहुमत सदस्यों ने सरदार धर्म सिंह जी को चुन लिया था, वो हमारे बीच में खड़े हैं, और अध्यक्ष हरबंस सिंह चुग जी के द्वारा इससे संबंधित ऑर्डर भी जारी कर दिया था, किंतु अपने आपने उसके बावजूद अल्पमत में किसी अन्य व्यक्ति जरनैल सिंह जी को मजहबी सिख के तौर पर दिखा दिया। हम बहुमत सरदार जरनैल सिंह जी को संवैधानिक तरीके से चुना हुआ मजहबी सिख नामित सदस्य नहीं मानते हैं। नंबर सात, कृपया बाईलाज के अनुसार प्रत्येक व्यय जो कमेटी में बिना प्रस्तुत किए गया हो उसके विवरण की प्रति हमें सुलभ कराकर चर्चा की जाए। सोसाइटी के बाईलाज और विधान का उल्लंघन ना किया जाए। नंबर आठ, इसके अलावा कोई और ऐसा एजेंडा बिना पूर्व सूचना के ना रखा जाए जिसके व्यापक वित्तीय, नीतिगत और सदस्यों पर प्रभाव हो।
ਇਹ ਅੱਠ ਨੁਕਾਤੀ ਤੁਹਾਡਾ ਏਜੰਡਾ ਸੀ, ਜਿਹੜਾ ਪ੍ਰੋਟੈਸਟ ਨੋਟ ਸੀ ਜਿਹੜਾ ਤੁਸੀਂ ਦਿੱਤਾ ਸੀ, ਇਹ ਕਿਹਨਾਂ ਨੂੰ ਸੰਬੋਧਨ ਕਰਕੇ ਦਿੱਤਾ ਹੈ?
ਜੀ। ਇਹ ਅਸੀਂ ਮਹਾਸਚਿਵ ਜੀ ਨੂੰ ਸੰਬੋਧਨ ਕਰਕੇ ਦਿੱਤਾ ਹੈ ਜੀ, ਤੇ ਅਸੀਂ ਉੱਥੇ ਆਫਿਸ ਤੋਂ ਉਹਨਾਂ ਨੇ ਰਿਸੀਵ ਕਰਨ ਵਾਸਤੇ ਕਿਹਾ, ਅਸੀਂ ਆਫਿਸ ਤੋਂ ਰਿਸੀਵ ਕਰਵਾ ਲਿਆ ਤੇ ਈਮੇਲ ਦੇ ਨਾਲ ਵੀ ਅਸੀਂ ਇਸ ਨੋਟ ਨੂੰ ਅਸੀਂ ਭੇਜ ਦਿੱਤਾ ਹੈ।
ਮਹਾਸਚਿਵ ਨਾਮ?
ਅਮਰਜੀਤ ਸਿੰਘ ਬੋਪਾਰਾਏ।
ਠੀਕ ਹੈ ਜੀ। ਇਹ ਵੀ ਤੁਸੀਂ ਜਿਹੜੀ ਅੱਜ ਦੀ ਅਧਿਅਕਸ਼ਤਾ ਕਿਹਨਾਂ ਵੱਲੋਂ ਕੀਤੀ ਗਈ ਹੈ? ਅੱਜ ਦੀ ਮੀਟਿੰਗ ਦੀ ਅਧਿਅਕਸ਼ਤਾ ਕਿਹਨਾਂ ਨੇ ਕੀਤੀ ਹੈ?
ਜੋ ਉਹਨਾਂ ਨੇ ਉੱਥੇ ਖੜੇ ਹੋ ਕੇ ਬੋਲਿਆ ਹੈ, ਉਹ ਇਹ ਬੋਲਿਆ ਹੈ ਕਿ ਅੱਜ ਦੀ ਅਧਿਅਕਸ਼ਤਾ ਜੋਗਿੰਦਰ ਸਿੰਘ ਜੀ ਕਰਨਗੇ।
ਤੇ ਅਸੀਂ ਕਿਉਂਕਿ ਅੱਜ ਆਪਣਾ ਵਿਰੋਧ ਇਹਦਾ ਦਰਜ ਕਰਾਇਆ ਹੈ ਤੇ ਅਸੀਂ ਆਪਣਾ ਉੱਥੇ ਵਿਰੋਧ ਦਰਜ ਕਰਾਇਆ ਇਸ ਗੱਲ ਦਾ।
ਤੁਸੀਂ ਵਿਰੋਧ ਦਰਜ ਕਰਾਉਣਾ ਸੀ, ਸਰਦਾਰ ਜੋਗਿੰਦਰ ਸਿੰਘ ਨੂੰ ਅਧਿਅਕਸ਼ ਮੰਨਦੇ ਹੋ?
ਦੇਖੋ ਜੀ, ਹਜੇ ਤੇ ਅਸੀਂ ਪਹਿਲਾਂ ਵੀ ਤੁਹਾਨੂੰ ਇਹਦੇ ਤੇ ਕਈ ਵਾਰ ਗੱਲ ਅਸੀਂ ਹੋ ਚੁੱਕੀ ਹੈਗੀ ਹੈ। ਮਾਮਲਾ ਕੋਰਟ ਦੇ ਵਿੱਚ ਘਰ ਚੱਲਦਾ ਪਿਆ, ਕੋਰਟ ਤੋਂ ਜੋ ਵੀ ਆਦੇਸ਼ ਹੋਏਗਾ ਉਹ ਸਾਨੂੰ ਮੰਨਣਾ ਪਵੇਗਾ। ਸਭ ਤੋਂ ਪਹਿਲਾਂ ਤੇ ਅੱਜ ਅਸੀਂ ਜਦੋਂ ਸਵੇਰੇ ਇੱਥੇ ਆਏ ਆ, ਬੜੀ ਇੰਨੀ ਸ਼ਰਮ ਵਾਲੀ ਗੱਲ ਹੈਗੀ ਹੈ ਵੀ ਸਤਾਈ ਡਾਇਰੈਕਟਰ ਹੈਗੇ ਨੇਗੇ ਤੇ ਇੱਥੇ ਸੁਰੱਖਿਆ ਵਿਵਸਥਾ ਦੇ ਨਾਲ ਜਿਹੜੇ ਸਾਡੇ ਮੋਬਾਈਲ ਜਿਹੜੇ ਹੈਗੇ ਨੇਗੇ ਉਹ ਵੀ ਪੁਲਿਸ ਨੇ ਲੈ ਲਏ। ਤੇ ਸਾਡਾ ਇੱਕ ਜਾਗਰੂਕ ਜਿਹੜਾ ਪ੍ਰਭਸ਼ਰਨ ਸਿੰਘ ਜੀ ਸਾਡੇ ਮੈਂਬਰ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਅੰਦਰ ਜਾ ਕੇ ਇਹੋ ਹੀ ਵਿਰੋਧ ਕੀਤਾ ਤੇ ਨਾਲ ਅਮਰਜੀਤ ਸਿੰਘ ਜੀ ਬਰੇਲੀ ਵਾਲੇ, ਵੀ ਅੱਜ ਇਹ ਜਿਹੜੇ ਸਤਾਈ ਡਾਇਰੈਕਟਰ, ਅੱਜ ਇਹ ਕੀ ਹੋ ਗਿਆ ਵੀ ਸਾਡੇ ਜਿਹੜੇ ਮੋਬਾਈਲ ਹੈਗੇ ਨੇ ਕਿ ਸਾਡੀਆਂ ਤਲਾਸ਼ੀਆਂ ਲੈ ਕੇ ਸਾਨੂੰ ਅੰਦਰ ਦਿੱਤਾ ਜਾਂਦਾ ਰਿਹਾ।
ਨਾਲ ਨਾਲ ਅਮਰਜੀਤ ਸਿੰਘ, ਨਾਲ ਅਮਰਜੀਤ ਸਿੰਘ ਬਰੇਲੀ,
ਬੜੀ ਸ਼ਰਮ ਦੀ ਗੱਲ ਹੈ। ਲੇਕਿਨ ਉਹਦੇ ਤੋਂ ਬਾਅਦ ਅਸੀਂ ਸਾਰੇ ਜਣੇ ਜਦੋਂ ਇਹਨਾਂ ਨੇ ਮੋਬਾਈਲ ਸਾਡੇ ਵਾਪਸ ਲ- ਦਿੱਤੇ ਨੇਗੇ ਉਹਦੇ।
ਇਹ ਪੁਲਿਸ ਦਾ ਇੰਤਜ਼ਾਮ ਕਿਹਨਾਂ ਵੱਲੋਂ ਕੀਤਾ ਗਿਆ? ਤੁਸੀਂ ਵੀ ਕੋਈ ਪੁਲਿਸ ਨੂੰ ਐਪਲੀਕੇਸ਼ਨ ਦਿੱਤੀ ਸੀ ਵੀ ਸਾਨੂੰ ਚਾਹੀਦੀ ਹੈ ਜਾਂ ਉਹਨਾਂ ਵੱਲੋਂ ਕੀਤਾ ਗਿਆ ਸੀ?
ਦੇਖੋ ਜੀ, ਇਹਦੇ ਚਾਰ ਮੈਨੂੰ ਕਹਿਣ ਲੱਗਿਆ ਕੋਈ ਸੰਕੋਚ ਨਹੀਂ ਵੀ ਅਸੀਂ ਜਦੋਂ ਪਿਛਲੀਆਂ ਮੀਟਿੰਗਾਂ ਦੇ ਵਿੱਚ ਘਰ ਆਉਂਦੇ ਸੀ ਤਾਂ ਸਾਡੇ ਨਾਲ ਬਹੁਤ ਧੱਕੇਸ਼ਾਹੀ ਹੁੰਦੀ ਸੀਗੀ, ਅੰਦਰ ਬਹੁਤ ਮਾਰ ਪਿਟਾਈ ਤੱਕ ਵੀ ਇਹ ਸਥਿਤੀਆਂ ਹੁੰਦੀਆਂ ਸੀ। ਇਸ ਕਰਕੇ ਪਿਛਲੀਆਂ ਜਿਹੜੀਆਂ ਦੋ ਕੁ ਮੀਟਿੰਗਾਂ ਹੈਗੀਆਂ ਨੇ, ਅਸੀਂ ਇਸੇ ਡਰ ਤੋਂ ਕੁਝ ਹਾਲਾਤ ਨਾਨਕ ਮੱਤਾ ਸਾਹਿਬ ਦੇ ਇਸ ਤਰ੍ਹਾਂ ਦੇ ਹੈਗੇ ਸੀਗੇ ਵੀ ਅਸੀਂ ਸੰਕੋਚ ਕਰਦੇ ਸੀਗੇ। ਜਦੋਂ ਅਸੀਂ ਇੱਥੇ ਆ ਜਾਣਾ ਤੇ ਇੱਥੇ ਆ ਕੇ ਅੰਦਰ ਜਿਹੜੀ ਮੀਟਿੰਗ ਹੋਣੀ ਸੀ ਉਹਦੇ ਵਿਚਕਾਰ ਸਾਡੇ ਮੈਂਬਰਾਂ ਵੱਲੋਂ ਕੁਛ ਧੱਕੇਸ਼ਾਹੀ ਹੁੰਦੀ ਸੀ, ਜਿਸ ਕਾਰਨ ਅਸੀਂ ਪ੍ਰਸ਼ਾਸਨ ਨੂੰ ਇਹ ਆਖਿਆ ਸੀਗਾ ਵੀ ਸੁਰੱਖਿਆ ਵਿਵਸਥਾ ਹੋਣੀ ਚਾਹੀਦੀ ਹੈ ਤੇ ਸੁਰੱਖਿਆ ਵਿਵਸਥਾ ਹੋਣੀ ਵੀ ਚਾਹੀਦੀ ਹੈਗੀ ਹੈ ਜੀ। ਇਹਦੇ 'ਚ ਕੀ ਦਿੱਕਤ ਹੈਗੀ ਹੈ? ਕਿਉਂਕਿ ਪਹਿਲਾਂ ਤੇ ਜਿਹੜੇ ਸਾਡੇ ਅੰਦਰ ਕੈਮਰੇ ਲੱਗੇ ਨੇਗੇ, ਸਾਡੇ ਸਤਾਈ ਮੈਂਬਰਾਂ ਦੇ ਜਿਹੜੇ ਸਾਨੂੰ ਮੋਬਾਈਲ ਦੇ ਵਿਚਕਾਰ ਸਾਰੀ ਜਾਣਕਾਰੀਆਂ ਮਿਲਦੀਆਂ ਪਈਆਂ ਸੀ। ਅੱਜ ਸੱਤ ਅੱਠ ਮਹੀਨੇ ਤੋਂ ਸਾਰੇ ਮੈਂਬਰਾਂ ਦੇ ਜਿਹੜੇ ਸਾਡੇ ਗੁੱਟ ਦੇ ਜਿਹੜੇ ਨੇ ਉਹਨਾਂ ਦੇ ਸਾਰਿਆਂ ਦੇ ਮੋਬਾਈਲ ਤੋਂ ਉਹ ਹਟਾ ਦਿੱਤਾ ਗਿਆ, ਕੈਮਰੇ ਦਾ ਹੀ ਸਭ ਕੁਝ ਹਟਾ ਦਿੱਤਾ ਗਿਆ ਹੈ। ਤੇ ਇਸ ਕਰਕੇ ਸਾਨੂੰ ਕਿਤੇ ਨਾ ਕਿਤੇ ਦਿੱਕਤ ਹੈਗੀ ਸੀ। ਇਸ ਕਰਕੇ ਅਸੀਂ ਪੁਲਿਸ ਨੂੰ ਬੇਨਤੀ ਕੀਤੀ ਤੇ ਪ੍ਰਸ਼ਾਸਨ ਨੇ ਬਹੁਤ ਵਧੀਆ ਵਿਵਸਥਾ ਕੀਤੀ ਹੈਗੀ ਹੈ। ਉਹਨਾਂ ਦੀ ਨਿਗਰਾਨੀ ਦੇ ਵਿਚਕਾਰ ਅੱਜ ਪਹਿਲੀ ਵਾਰ ਕੋਈ ਮੀਟਿੰਗ ਜਿਹੜੀ ਹੈਗੀ ਹੈ ਉਹ ਕੋਈ ਠੀਕ ਠਾਕ ਹੋਈ ਹੈ।
ਬਿਲਕੁਲ ਜੀ, ਮੈਂ ਮੈਂ ਸਹਿਮਤ ਹਾਂ ਆਪ ਜੀ ਦੇ ਨਾਲ ਕਿ ਪ੍ਰਸ਼ਾਸਨ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ, ਪਰ ਪ੍ਰਸ਼ਾਸਨ ਨੂੰ ਤੁਸੀਂ ਹੀ ਕਿਹਾ ਸੀ ਵੀ ਆਣ ਕੇ ਇੱਥੇ ਇੰਤਜ਼ਾਮ ਕੀਤਾ ਜਾਏ, ਤੇ ਫਿਰ ਪ੍ਰਸ਼ਾਸਨ ਜੇ ਫੋਨ ਫੋਨ ਬੰਦ ਕਰਾ ਰਿਹਾ ਫਿਰ ਤੁਹਾਨੂੰ ਇਤਰਾਜ਼ ਕਿਉਂ ਹੋ ਰਿਹਾ?
ਨਹੀਂ ਨਹੀਂ, ਮੋਬਾਈਲ ਵਾਲੀ ਵੱਖਰੀ ਗੱਲ ਹੈਗੀ ਏ, ਸੁਰੱਖਿਆ ਵਿਵਸਥਾ ਵਾਲੀ ਕਹਾਣੀ ਹੈਗੀ ਏ, ਮੋਬਾਈਲ ਵਾਲੀ ਵੱਖਰੀ ਚੀਜ਼ ਹੈਗੀ ਏ। ਮੋਬਾਈਲ ਦੇ ਵਿੱਚ ਘਰ ਜੇ ਅੰਦਰ ਕੋਈ ਇਹ ਕਿਸਮ ਦੀ ਕੋਈ ਧੱਕਾ ਮੁੱਕੀ ਹੁੰਦੀ ਹੈ, ਘੱਟ ਤੋਂ ਘੱਟ ਅਸੀਂ ਉਹ ਚੀਜ਼ਾਂ ਆਪਣੇ ਮੋਬਾਈਲ ਦੇ ਵਿੱਚ ਘਰ ਲੈ ਕੇ ਤੁਹਾਨੂੰ ਦੱਸ ਤੇ ਸਕਦੇ ਹੈਗੇ ਆ। ਸਾਡੇ ਪੱਲੇ ਅੰਦਰ ਕੁਛ ਨਾ ਹੋਵੇ ਤੇ ਅੰਦਰ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਇਹ ਬਾਹਰ ਨਾ ਆਉਣ ਦੇਣ ਤੇ ਉਹਦਾ ਕੀ ਹੱਲ ਹੈਗਾ? ਇਸ ਕਰਕੇ ਮੋਬਾਈਲ ਲਿਜਾਣਾ ਬਹੁਤ ਜ਼ਰੂਰੀ ਹੈਗਾ।
ਜਨਰਲ ਸਕੱਤਰ ਨੇ ਮਨਾ ਕੀਤਾ।
ਉਹ ਤੇ ਜਨਰਲ ਸਕੱਤਰ ਨੇ ਮਨਾ ਕੀਤਾ ਹੈਗਾ ਜਦੋਂ ਸਾਡੇ ਪ੍ਰਭਸ਼ਰਨ ਜੀ ਨੇ ਉਹਨਾਂ ਨੇ ਗੱਲ ਕੀਤੀ ਹੈਗੀ ਹੈ ਤੇ ਉਹ ਇਸ ਗੱਲ ਨੂੰ ਮੰਨੇ ਵੀ ਹੈ ਵੀ ਮੇਰੇ ਕੋਲ ਇਹ ਗਲਤੀ ਹੋਈ ਹੈਗੀ ਹੈ। ਉਹਦੇ ਤੋਂ ਬਾਅਦ ਕੈਮਰੇ ਅੰਦਰ ਗਏ ਨੇ ਤੇ ਫਿਰ ਸਾਡੀ ਮੀਟਿੰਗ ਜਿਹੜੀ ਹੈ ਸੁਚਾਰੂ ਰੂਪ ਦੇ ਨਾਲ ਸ਼ੁਰੂ ਹੋਈ ਹੈ।
ਹਾਂਜੀ, ਅੰਦਰ ਮੀਟਿੰਗ ਜਿਹੜੀ ਅ, ਚੱਲੀ ਹੈ ਜਦੋਂ ਤੋਂ ਉਸ ਤੋਂ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਿਘਨ ਅ, ਕਿਸੇ ਵੱਲੋਂ ਪਾਉਣ ਦੀ ਕੋਸ਼ਿਸ਼ ਕੀਤੀ ਗਈ?
ਦੇਖੋ ਜੀ, ਅੱਜ ਸੱਤ ਮਹੀਨੇ ਬਾਅਦ ਮੀਟਿੰਗ ਹੋਈ ਹੈ ਤੇ ਸੱਤਾਂ ਮਹੀਨਿਆਂ ਦੇ ਵਿਚਕਾਰ ਅਸੀਂ ਵੇਖਿਆ ਕਿ ਇੱਕ ਸਾਲ ਦੇ ਵਿਚਕਾਰ ਬਹੁਤ ਸਾਰੇ ਕੰਮ ਜਿਹੜੇ ਇੱਥੇ ਹੋਏ ਨੇਗੇ, ਸਾਡੇ ਸੰਵਿਧਾਨ ਦੇ ਮੁਤਾਬਕ ਨਹੀਂ ਹੋਏ। ਜੋ ਸਾਡਾ ਸੰਵਿਧਾਨ, ਜਿਹੜੇ ਸਾਡੇ ਰੂਲ ਹੈਗੇ ਨੇਗੇ, ਉਹਨਾਂ ਨੂੰ ਫਾਲੋ ਨਹੀਂ ਕੀਤਾ ਗਿਆ ਤੇ ਕੁਝ ਕੰਮ ਇਹਨਾਂ ਨੇ ਆਪਣੀਆਂ ਮਰਜ਼ੀਆਂ ਦੇ ਨਾਲ ਕੀਤੇ ਨੇ। ਸਾਡੇ ਕੋਲ ਉਹਦਾ ਅਨੁਮੋਦਨ ਕਰਾਉਣਾ ਚਾਹੁੰਦੇ ਸੀਗੇ, ਉਹ ਅਸੀਂ ਉਹਦਾ ਅਨੁਮੋਦਨ ਨਹੀਂ ਕੀਤਾ। ਜਦੋਂ ਤੱਕ ਪਿਛਲੀ ਅੱਜ ਜਿਹੜੀ ਪੰਜ ਮਹੀਨੇ ਪਹਿਲਾਂ, ਛੇ ਮਹੀਨੇ ਪਹਿਲਾਂ ਮੀਟਿੰਗ ਹੋਈ, ਉਹਦਾ ਕਾਰਵਰਤੀ ਅੱਜ ਤੱਕ ਸਤਾਈ ਮੈਂਬਰਾਂ ਦੇ ਕੋਲ, ਸਾਡੇ ਕੋਲ ਨਹੀਂ ਪਹੁੰਚਿਆ, ਸਾਡੇ ਗੁੱਟ ਦੇ ਕੋਲ ਨਹੀਂ ਪਹੁੰਚਿਆ, ਤੇ ਅਸੀਂ ਉਹਨੂੰ ਕਿੱਦਾਂ ਉਹਨੂੰ ਆਪਾਂ ਅਪਰੂਵਲ ਦੇ ਦਈਏ? ਸੋ ਅਸੀਂ ਉਹਨਾਂ ਦਾ ਬਿਲਕੁਲ ਵੀ ਅਸੀਂ ਵਿਰੋਧ ਕੀਤਾ ਹੈਗਾ ਵਾ ਤੇ ਅੱਗੇ ਤੋਂ ਇਹਨਾਂ ਨੇ ਸਾਨੂੰ ਆਖਿਆ ਕਿ ਇਹ ਜਿਹੜੇ ਅਸੀਂ ਸਾਲ ਦੇ ਕੰਮ ਕੀਤੇ ਹੈਗੇ ਨੇਗੇ, ਇਹ ਪੂਰਾ ਕਾਰਵਰਤ ਜਾਰੀ ਕਰਾਂਗੇ, ਉਹਦੇ ਤੋਂ ਬਾਅਦ ਅਸੀਂ ਵੇਖਾਂਗੇ ਵੀ ਅਸੀਂ ਉਹਨੂੰ ਅਨੁਮੋਦਨ ਦੇਣਾ ਹੈ ਜਾਂ ਨਹੀਂ ਦੇਣਾ।
ਅ, ਬਿਲਕੁਲ ਜੀ, ਇਹ ਸਾਰੀ ਜਾਣਕਾਰੀ ਲੈ ਰਿਹਾ, ਪਰ ਅ, ਅ, ਗੱਲ ਜਿਵੇਂ ਕਰਨੀ ਪੈਂਦੀ ਹੈ ਹੁਣ ਇੱਕ ਪਾਸੇ ਤੇ ਅ, ਹੰਸਪਾਲ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਸਾਨੂੰ ਡਰ ਲੱਗਦਾ ਸੀ, ਅਸੀਂ ਤਾਂ ਕਰਕੇ ਮੀਟਿੰਗਾਂ ਅਟੈਂਡ ਨਹੀਂ ਕੀਤੀਆਂ। ਇਸ ਕ- ਇੱਕ ਪਾਸੇ ਤੁਸੀਂ ਕਹਿ ਰਹੇ ਵੀ ਸਾਨੂੰ ਜਾਣਕਾਰੀ ਨਹੀਂ ਹੋਈ। ਇਹਨਾਂ ਚੋਂ ਦੋਵਾਂ ਚੋਂ ਗੱਲ ਕਿਹੜੀ ਸਹੀ ਹੈ, ਵੀ ਤੁਹਾਨੂੰ ਜਾਣਕਾਰੀ ਨਹੀਂ ਦਿੱਤੀ ਗਈ ਮੀਟਿੰਗ ਦੀ ਜਾਂ ਤੁਸੀਂ ਡਰਦੇ ਕਾਰਨ ਨਹੀਂ ਆਏ?
ਵੀਰ ਜੀ, ਮੈਨੂੰ ਕਹਿਣ ਲੱਗਿਆ ਕੋਈ ਸੰਕੋਚ ਨਹੀਂ। ਇਹ ਸਾਨੂੰ ਅੱਜ ਦੀ ਮੀਟਿੰਗ ਦੇ ਏਜੰਡੇ ਗਏ ਨੇਗੇ, ਇਹ ਸਿਰਫ ਚਾਰ ਦਿਨ ਪਹਿਲਾਂ ਗਏ ਨੇ। ਮੈਂ ਕੱਲ ਬੈਠਾ ਸੀਗਾ ਸਰਦਾਰ ਪ੍ਰਿਤਪਾਲ ਸਿੰਘ ਦੇ ਘਰ, ਸਾਢੇ ਗਿਆਰਾਂ ਵਜੇ ਦਾ ਟਾਈਮ ਸੀ, ਸਾਢੇ ਗਿਆਰਾਂ ਵਜੇ ਇਹਨਾਂ ਨੂੰ ਚਿੱਠੀ ਗਈ ਹੈਗੀ ਏ। ਉਹਦੇ ਤੋਂ ਬਾਅਦ ਵੀ ਜਦੋਂ ਇਹਨਾਂ ਦੇ ਕੋਈ ਸਾਥੀਆਂ ਨੇ ਆਖਿਆ ਘੱਟ ਤੋਂ ਘੱਟ ਉਹਨਾਂ ਨੂੰ ਸੱਦੋ ਤੇ ਸਹੀ, ਕਿਉਂਕਿ ਕੁਝ ਸਾਥੀ ਜਿਹੜੇ ਇਹਨਾਂ ਦੇ ਬੈਠੇ ਨੇਗੇ, ਉਹਨਾਂ ਨੇ ਹੀ ਇਹਨਾਂ ਨੂੰ ਆਖਿਆ ਵੀ ਘੱਟ ਤੋਂ ਘੱਟ ਉਹਨਾਂ ਨੂੰ ਸੱਦੋ ਤਾਂ ਸਹੀ। ਇਹਨਾਂ ਨੇ ਮਜਬੂਰੀ ਦੇ ਵਿਚਕਾਰ ਸਾਨੂੰ ਸੱਦੇ ਪੱਤਰ ਦਿੱਤੇ ਨੇ, ਜਿਹੜੇ ਹਜੇ ਵੀ ਮੇਰਾ ਖਿਆਲ ਹੈ ਕਿ ਸਾਡੇ ਤੇਰਾਂ ਚੌਦਾਂ ਮੈਂਬਰਾਂ ਦੇ ਵਿਚਕਾਰ ਨੌ ਜਣਿਆਂ ਨੂੰ ਨਹੀਂ ਮਿਲਿਆ। ਇਹਦੇ ਨਾਲੋਂ ਵੱਡੀ ਹੋਰ ਕੀ ਦਿੱਕਤ ਹੋਏਗੀ? ਮੈਂ ਪਹਿਲਾਂ ਵੀ ਬਾਰ-ਬਾਰ ਕਹਿੰਦਾ, ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਘਰ ਹੈਗਾ। ਇੱਥੇ ਆ ਕੇ ਅਸੀਂ ਆਪਣੀਆਂ ਚੌਧਰਾਟਾਂ ਨਾ ਕਰੀਏ, ਅਸੀਂ ਆਪਣੀਆਂ ਚਲਾਕੀਆਂ ਨਾ ਕਰੀਏ, ਪਰਮਾਤਮਾ ਦੇ ਘਰ ਜਾ ਕੇ ਜਾਨ ਦੇਣੀ ਹੈ। ਸਮਾਂ ਤਾਂ ਸਾਨੂੰ ਪੰਜ ਸਾਲ ਦਾ ਮਿਲਿਆ ਹੈ, ਅੱਜ ਤਿੰਨ ਸਾਲ ਹੋ ਗਏ ਨੇਗੇ, ਮਸਾਂ ਹੀ ਮੇਰਾ ਖਿਆਲ ਹੈ ਤੇਈ ਕੁ ਮਹੀਨੇ ਸਾਡੇ ਬਚੇ ਨੇਗੇ। ਤੇ ਇਹਦੇ ਵਿਚਕਾਰ ਵੀ ਮੈਨੂੰ ਕਹਿਣ ਲੱਗੇ ਕੋਈ ਦਿੱਕਤ ਨਹੀਂ, ਸਿਰਫ ਕੁਝ ਮੈਂਬਰਾਂ ਵੱਲੋਂ ਸਾਨੂੰ ਦਿੱਕਤ ਆਉਂਦੀ ਹੈਗੀ ਏ। ਜੇ ਉਹਨਾਂ ਨੂੰ ਵੀ ਪਰਮਾਤਮਾ ਸਦਬੁੱਧੀ ਦੇ ਦੇਵੇ ਤੇ ਹੋ ਸਕਦਾ ਕਿ ਅੱਗੇ ਵਧੀਆ ਕੰਮ ਗੁਰੂ ਘਰ ਦੇ ਚੱਲਣਗੇ।
ਹੋਣਾ ਚਾਹੀਦਾ। ਜਿਵੇਂ ਅੱਜ ਦੀ ਮੀਟਿੰਗ ਹੋਈ ਆ, ਅੱਜ ਦੀ ਮੀਟਿੰਗ ਬਹੁਤ ਸ਼ਾਂਤੀਪੂਰਨ ਢੰਗ ਦੇ ਨਾਲ ਹੋਈ ਆ।
ਬੇਦੀ ਸਾਹਿਬ, ਇੱਕ ਮਿੰਟ, ਇਹ ਉੱਬ-
ਅ, ਨਹੀਂ, ਚਲੋ ਬੇਦੀ ਸਾਹਿਬ ਨਾਲ ਗੱਲ ਕਰ ਲੈਣਾ। ਮਤਲਬ ਅੱਜ ਦੀ ਔਰ ਜੇ ਅੱਗੇ ਤੋਂ ਵੀ ਇਸੇ ਤਰੀਕੇ ਦੇ ਨਾਲ ਸ਼ਾਂਤੀਪੂਰਨ ਮੀਟਿੰਗਾਂ ਹੁੰਦੀਆਂ ਤਾਂ ਤੁਸੀਂ ਅਟੈਂਡ ਕਰੋਗੇ ਨਾ?
ਨਹੀਂ, ਬਿਲਕੁਲ ਬਿਲਕੁਲ ਕਰਾਂਗੇ ਜੀ, ਕਿਉਂ ਨਹੀਂ ਕਰਾਂਗੇ? ਦੇਖੋ, ਅੱਜ ਮੈਨੂੰ ਇੱਕ ਤਾਂ ਬੜੀ ਖੁਸ਼ੀ ਵਾਲੀ ਗੱਲ ਹੋਈ ਵੀ ਸਾਡੇ ਦੋ ਜਿਹੜੇ ਮੈਂਬਰ ਸਾਹਿਬਾਨ ਹੈਗੇ ਨੇਗੇ, ਜਿਹੜੇ ਅੱਜ ਤੱਕ ਮੈਨੂੰ ਕਹਿਣ ਲੱਗਿਆ ਕੋਈ ਗੱਲ ਨਹੀਂ ਕਿ ਸ਼ਾਇਦ ਉਧਰ ਦਾ ਕੋਈ ਨਾ ਕੋਈ ਪੱਖ ਹੋਵੇ, ਲੇਕਿਨ ਅੱਜ ਜੋ ਉਹਨਾਂ ਨੇ ਨਿਰਭੀਕਤਾ ਦੇ ਨਾਲ, ਨਿਡਰਤਾ ਦੇ ਨਾਲ ਉੱਥੇ ਅੰਦਰ ਮੀਟਿੰਗ ਦੇ ਵਿਚਕਾਰ ਬਹੁਤ ਸੱਚੀ ਤੇ ਸੁੱਚੀ ਕਹਾਣੀ ਉਹਨਾਂ ਨੇ ਕੀਤੀ, ਇਹਦੇ ਨਾਲ ਸਾਡਾ ਹੌਸਲਾ ਹੋਰ ਵਧਿਆ ਹੈਗਾ।
ਬਿਲਕੁਲ ਜੀ, ਇਹ ਸੰਗਤ ਨੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਆ ਗੁਰੂ ਘਰ ਦੇ ਪ- ਪ੍ਰਬੰਧ ਸੰਭਾਲਣ ਦੀ। ਹੁਣ ਤੁਸੀਂ ਬਾਈਕਾਟ ਕਰਕੇ ਘਰ ਬਹਿ ਰਹੋਗੇ ਤੇ ਫਿਰ ਸੰਗਤ ਨੂੰ ਜਵਾਬਦੇਹੀ ਤੇ ਬਣਦੀ ਆ ਤੁਹਾਡੀ। ਅੱਜ ਤੁਸੀਂ ਆਏ ਹੋ, ਮੀਟਿੰਗ ਹੋਈ ਆ, ਚਲੋ ਅਗਲੀ ਮੀਟਿੰਗ ਦੇ ਵਾਸਤੇ ਵੀ ਕੋਈ ਨਾ ਕੋਈ।
ਵੀਰ ਜੀ, ਅਸੀਂ ਕਦੇ ਵੀ ਕਿਸੇ ਮੀਟਿੰਗ ਦਾ ਬਾਈਕਾਟ ਨਹੀਂ ਕੀਤਾ। ਬਘੇਲ ਸਿੰਘ ਜੀ, ਤੁਸੀਂ ਇਹ ਗੱਲ ਨਾ ਆਖੋ, ਜਦੋਂ ਸਾਨੂੰ ਕੋਈ ਸੂਚਨਾ ਹੀ ਨਹੀਂ ਤੇ ਅਸੀਂ ਕਿਵੇਂ ਮਤਲਬ ਇੱਥੇ ਪਹੁੰਚਾਂਗੇ? ਤੁਹਾਨੂੰ ਪਤਾ ਹੋਏਗਾ ਕਿ ਜਿਸ ਦਰਮਿਆਨ ਉਹ ਮੀਟਿੰਗ ਹੈਗੀ ਸੀ ਆਪਣੀ, ਜਦੋਂ ਪ੍ਰਧਾਨ ਜੀ ਨੂੰ ਇੱਥੇ ਸਰਦਾਰ ਜੋਗਿੰਦਰ ਸਿੰਘ ਨੂੰ ਪ੍ਰਧਾਨ ਇਹਨਾਂ ਨੇ ਬਣਾਇਆ ਹੈਗਾ ਵਾ, ਆਪ ਜੀ ਨੂੰ ਜਾਣਕਾਰੀ ਹੋਵੇਗੀ ਨਾ ਕਿ ਠੀਕ ਗਿਆਰਾਂ ਵਜੇ ਦੀ ਮੀਟਿੰਗ ਆਰੰਭ ਹੋਣੀ ਸੀਗੀ ਤੇ ਅਸੀਂ ਗਿਆਰਾਂ ਵੱਜ ਕੇ ਦਸ ਮਿੰਟ ਤੱਕ ਪਹੁੰਚੇ, ਕਿਉਂਕਿ ਰਸਤੇ ਦੇ ਵਿਚਕਾਰ ਸਾਨੂੰ ਪੁਲਿਸ ਨੇ ਰੋਕਿਆ ਸੀਗਾ। ਅਸੀਂ ਗਿਆਰਾਂ ਪੰਦਰਾਂ ਤੇ ਪਹੁੰਚੇ ਤੇ ਗਿਆਰਾਂ ਪੰਦਰਾਂ ਤੇ ਉਹ ਮੀਟਿੰਗ ਜਿਹੜੀ ਹੈਗੀ ਸੀ ਸਮਾਪਤ ਵੀ ਕਰ ਦਿੱਤੀ ਗਈ ਹੈਗੀ ਸੀਗੀ, ਸਮਝ ਗਏ?
ਅੱਜ ਇੱਕ ਮੈਂਬਰ ਕਰਕੇ ਪੌਣਾ ਘੰਟਾ ਮੀਟਿੰਗ ਲੇਟ ਕੀਤੀ ਗਈ।
ਤੇ ਅੱਜ ਇੱਕ ਮੈਂਬਰ ਨਾ ਹੋਣ ਕਰਕੇ ਪੌਣਾ ਘੰਟਾ ਲੇਟ ਮੀਟਿੰਗ ਸ਼ੁਰੂ ਹੋਈ ਹੈ ਬਘੇਲ ਸਾਹਿਬ।
ਚਲੋ ਅ, ਹੋਰ ਬਹੁਤ ਵਧੀਆ ਜਾਣਕਾਰੀ, ਮਤਲਬ ਇਹ ਮੈਨੂੰ ਤਾਂ ਖੁਸ਼ੀ ਹੋਈ ਹੈ ਇਸ ਚੀਜ਼ ਦੀ ਵੀ ਚਲੋ ਕਿਸੇ ਤਰੀਕੇ ਨਾਲ ਸਹੀ ਮੀਟਿੰਗ ਸੰਪੰਨ ਹੋਈ ਆ ਔਰ ਅੱਗੇ ਤੋਂ ਕੋਈ ਰਾਹ ਬਣਿਆ ਵਾ ਵੀ ਅੱਗੇ ਤੋਂ ਤੁਸੀਂ ਸਾਰੇ ਮਿਲ ਜੁਲ ਕੇ ਆਪਣਾ ਕੰਮ ਕਰੋਗੇ, ਗੁਰੂ ਘਰ ਦੀ ਸੇਵਾ ਦਾ, ਗੁਰੂ ਘਰ ਦੇ ਪ੍ਰਬੰਧ ਦਾ ਇੰਤਜ਼ਾਮ ਹੋਏਗਾ। ਹੋਰ ਤੁਸੀਂ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਸੰਗਤ ਨੂੰ, ਕੁਝ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਅਸੀਂ ਸੱਚ ਦੀ ਲੜਾਈ ਲੜ ਰਹੇ ਹਾਂ ਤੇ ਜੇ ਕੋਈ ਇਹ ਸੋਚਦਾ ਸਾਨੂੰ ਡਰਾ ਕੇ, ਦਬਾ ਕੇ, ਕਿਸੇ ਲਾਲਚ ਵਾਸਤੇ, ਕਿਸੇ ਪ੍ਰੈਸ਼ਰ ਦੇ ਨਾਲ ਸਾਨੂੰ ਜਿਹੜਾ ਉਹ ਪਿੱਛੇ ਕਰ ਲੇਗਾ, ਸਾਡੇ ਨਾਲ ਕੋਈ ਪਿਆਰ ਨਾਲ ਬੈਠ ਕੇ ਗੱਲ ਕਰਨਾ ਚਾਹੇ, ਸੰਵਿਧਾਨ ਦੇ ਹਿਸਾਬ ਨਾਲ, ਗੁਰਮਤ ਮਰਿਆਦਾ ਦੇ ਹਿਸਾਬ ਦੇ ਨਾਲ, ਵਿਵੇਕ ਦੇ ਹਿਸਾਬ ਦੇ ਨਾਲ ਅਸੀਂ ਓਪਨ ਆ। ਕਿਸੇ ਵੀ ਪਲੇਟਫਾਰਮ ਤੇ ਬੈਠ ਕੇ ਤੁਸੀਂ ਲਾਈਵ ਵੀਡੀਓ ਰਿਕਾਰਡਿੰਗ ਚਲਾਓ, ਅਸੀਂ ਹਰ ਪਲੇਟਫਾਰਮ ਤੇ ਬੈਠ ਕੇ ਗੱਲ ਕਰਨ ਨੂੰ ਤਿਆਰ ਆ। ਪਰ ਕੋਈ ਇਹ ਆਖੇ ਕੋਈ ਗੱਲ ਨਹੀਂ, ਇੱਕ ਵਾਰ ਅਸੀਂ ਸੰਵਿਧਾਨ ਤੋੜ ਕੇ ਤੇ ਹੁਣ ਸਾਰਾ ਕੁਝ ਤਹਿਸ ਨਹਿਸ ਕਰਤਾ ਹੈ, ਹੁਣ ਤੁਸੀਂ ਪਿਆਰ ਨਾਲ ਆ ਕੇ ਬੈਠ ਕੇ ਸਾਡੇ ਨਾਲ ਗੱਲ ਕਰੋ। ਦੇਖੋ ਜੀ, ਸ਼ੁਰੂਆਤ ਉੱਥੋਂ ਹੀ ਕਰਨੀ ਪਏਗੀ ਜਿੱਥੋਂ ਗੜਬੜ ਕੀਤੀ ਹੈ। ਤੁਸੀਂ ਉਸ ਚਾਰ ਤਰੀਕ ਵਾਲੇ ਮਸ ਦੇ ਵਾਲੇ ਦਿਨ ਤੋਂ ਸਾਡੇ ਨਾਲ ਬੈਠ ਕੇ ਚਰਚਾ ਕਰ ਲਓ। ਮੈਂ ਤੁਹਾਡੇ ਸਾਹਮਣੇ ਸਾਰੇ ਭਰਾਵਾਂ ਤੋਂ ਬਗੈਰ ਪੁੱਛੇ ਮਾਫੀ ਮੰਗ ਕੇ ਕਹਿਣਾ, ਤੁਸੀਂ ਅੱਜ ਹੀ ਤੁਸੀਂ ਉਹ ਕਰਵਾ ਲਓ ਕਿ ਵੋਟਾਂ ਪਵਾ ਲਓ। ਹਰਬੰਸ ਸਿੰਘ ਚੁੱਘ ਜੀ ਜਿਹੜੇ ਸੰਵਿਧਾਨ ਦੇ ਤੁਸੀਂ ਮਾਹਿਰਾਂ ਦੀ, ਪੰਜ ਸਿੱਖ ਵਕੀਲਾਂ ਦੀ ਤੁਸੀਂ ਇੱਕ ਕਮੇਟੀ ਬਣਾ ਲਓ ਤੇ ਉਹਨਾਂ ਨੂੰ ਪੁੱਛ ਲਓ ਕਿ ਜੇ ਅਸਤੀਫਾ ਵਾਪਸ ਹੋ ਜਾਵੇ ਤੇ ਉਸ ਤੋਂ ਬਾਅਦ ਸਵੀਕਾਰ ਕੀਤਾ ਜਾ ਸਕਦਾ ਕਿ ਨਹੀਂ। ਅਸੀਂ ਚਰਚਾ ਕਰਨ ਨੂੰ ਤਿਆਰ ਹਾਂ, ਜੇ ਕੀਤਾ ਜਾ ਸਕਦਾ ਹੈ ਤੇ ਮੀਟਿੰਗ ਕੀਤੀ ਹੈ, ਮੀਟਿੰਗ 'ਚ ਸਾਰਾ ਕੁਝ ਸੰਵਿਧਾਨ ਦੇ ਅਨੁਸਾਰ ਹੈ, ਅਸੀਂ ਇਹਨਾਂ ਦੇ ਨਾਲ ਚੱਲਣ ਨੂੰ ਤਿਆਰ ਹੈਗੇ ਹਾਂ।
ਬਿਲਕੁਲ ਜੀ, ਧੰਨਵਾਦ ਪ੍ਰਿਤਪਾਲ ਸਿੰਘ ਜੀ। ਔਰ ਮੈਂ ਕਹਿਣਾ ਚਾਹਾਂਗਾ ਵੀ ਆਪ ਹੀ ਜਿਵੇਂ ਇਹਨਾਂ ਨੇ ਮੈਂਬਰ ਸਾਹਿਬਾਨ ਨੇ ਦੱਸਿਆ ਵੀ ਇਹਨਾਂ ਦੇ ਦੋ ਸਾਲ ਬਚੇ ਨੇ, ਠੀਕ ਹੈ ਜੀ, ਸਾਲ ਇੱਕ ਤੇ ਇਸੇ ਕੰਮ 'ਚ ਹੀ ਨਿਕਲ ਗਿਆ ਕਿ ਪ੍ਰਧਾਨ ਨੂੰ ਅਸੀਂ ਮੰਨਣਾ ਜਾਂ ਨਹੀਂ ਮੰਨਣਾ, ਮੰਨਣਾ ਜਾਂ ਨਹੀਂ ਮੰਨਣਾ, ਪਰ ਅਗਲੇ ਦੋ ਸਾਲ ਵੀ ਕਿਤੇ ਇਸੇ ਤਰੀਕੇ ਨਾਲ ਨਿਕਲ ਜਾਣ। ਜੇ ਅੱਜ ਇਹਨਾਂ ਨੇ ਸ਼ੁਰੂਆਤ ਕੀਤੀ ਆ ਤੇ ਕੋਈ ਨਾ ਕੋਈ ਰਸਤਾ ਕੱਢ ਕੇ ਪਿਆਰ ਮੁਹੱਬਤ ਦੇ ਨਾਲ ਜਿਹੜੇ ਗੁਰੂ ਘਰ ਦੇ ਕਾਰਜ ਜਿਹੜੇ ਰੁਕੇ ਪਏ ਨੇ, ਸੰਗਤ ਜੋ ਜੋ ਸੰਗਤ ਦੀ ਭਾਵਨਾ ਵਾ, ਮਨ ਦੀ ਭਾਵਨਾ, ਕਿਉਂਕਿ ਮੈਨੂੰ ਵੀ ਕਈਆਂ ਦੇ ਫੋਨ ਆਉਂਦੇ, ਸਾਰੇ ਕਹਿੰਦੇ ਨੇ ਵੀ ਕੀ ਗੱਲ, ਕੀ ਕਾਰਨ ਪੁੱਛਦੇ ਨੇ, ਕਾਰਨ ਸਾਰੇ ਇਹਨਾਂ ਨਹੀਂ ਦੱਸਣੇ ਹੁੰਦੇ ਵੀ ਵਜ੍ਹਾ ਕੀ ਆ, ਕੀ ਪਰੇਸ਼ਾਨੀਆਂ ਨੇ, ਇਹਨਾਂ ਨੇ ਦੱਸੇ ਵੀ ਨਾ, ਔਰ ਇਹਨਾਂ ਦਾ ਕੋਈ ਨਾ ਕੋਈ ਸੋਲੂਸ਼ਨ ਨਹੀਂ ਨਿਕਲਣਾ ਚਾਹੀਦਾ ਜਾਂ ਤਾਂ ਜੋ ਸੰਗਤ ਨੂੰ ਵੀ ਖੁਸ਼ੀ ਹੋਏ ਵੀ ਅਸੀਂ ਮੈਂਬਰ।
ਮੈਂ ਮੈਂ ਇੱਕ ਬੇਨਤੀ ਹੋਰ ਕਰਨੀ ਹੈ, ਇੱਕ ਬੇਨਤੀ ਹੋਰ ਕਰਨੀ ਹੈ। ਜਿਵੇਂ ਤੁਸੀਂ ਕਿਹਾ ਨਾ ਕਿ ਸਾਰੇ ਗੁਰੂ ਘਰ ਦੇ ਕਾਰਜ ਚੱਲਣੇ ਚਾਹੀਦੇ ਨੇ, ਹੁਣ ਗੁਰੂ ਘਰ ਦੇ ਕਾਰਜ ਦਾ ਇੱਕ ਤਰੀਕਾ ਹੈ, ਸੰਵਿਧਾਨ ਹੈ। ਮੈਂ ਸਤਾਈਆਂ ਵਿੱਚੋਂ ਇੱਕ ਮੈਂਬਰ ਹਾਂ।
ਮੰਨ ਲਓ ਮੈਂ ਆਖਾਂ ਕਿ ਮੈਂ ਅੱਜ ਆ ਸੱਤਰ ਲੱਖ ਰੁਪਏ ਦਾ ਸਮਾਨ ਖਰੀਦ ਕੇ ਲੈ ਆਇਆ ਗੁਰੂ ਘਰ ਦੇ ਵਿੱਚ, ਇਹ ਸੱਤਰ ਰੁਪਈਆ ਸੱਤਰ ਲੱਖ ਰੁਪਏ ਦਾ ਸਮਾਨ ਰੱਖ ਲਓ ਤੇ ਮੈਨੂੰ ਇਹਦਾ ਚੈੱਕ ਜਾਰੀ ਕਰ ਦਿਓ, ਕੀ ਇਹ ਤਰੀਕਾ ਠੀਕ ਹੈ? ਇਹ ਤਰੀਕਾ ਠੀਕ ਨਹੀਂ ਹੈਗਾ। ਮੈਂ ਉਹੀ ਕਹਿ ਰਿਹਾ ਕਿ ਵੇਖੋ, ਜਿੰਨੇ ਕਾਰਜ ਨੇ ਸਲੀਕੇ ਦੇ ਨਾਲ ਹੋਣ, ਉਹਦਾ ਪ੍ਰਸਤਾਵ ਤੋਂ ਪਹਿਲੇ ਉਹਦੇ ਐਸਟੀਮੇਟ ਲਿਆਏ ਜਾਣ, ਐਸਟੀਮੇਟ ਤੋਂ ਬਾਅਦ ਬਜਟ ਬਣੇ, ਬਜਟ ਤੋਂ ਬਾਅਦ ਕੋਟੇਸ਼ਨ ਮੰਗਾਈਆਂ ਜਾਣ, ਕੋਟੇਸ਼ਨ ਤੋਂ ਬਾਅਦ ਮੀਟਿੰਗ ਵਿੱਚ ਬੈਠ ਕੇ ਅਪਰੂਵਲ ਹੋਵੇ ਕਿਹਦੇ ਕੋਲੋਂ ਕੰਮ ਕਰਵਾਉਣਾ, ਉਸ ਤੋਂ ਬਾਅਦ ਉਹਦੀ ਕਮੇਟੀ ਬਣਾਈ ਜਾਵੇ, ਨਿਗਰਾਨੀ ਕੀਤੀ ਜਾਵੇ। ਇਹ ਕੋਈ ਵੀ ਗੱਲ ਫੋਲੋ ਨਹੀਂ ਕਰ ਰਿਹਾ।
ਬਿਲਕੁਲ ਬਿਲਕੁਲ ਜੀ, ਜਿਹੜਾ ਕੰਮ ਹੋਣਾ ਚਾਹੀਦਾ ਵਾ ਉਹ ਗੁਰੂ ਘਰ ਦੇ ਅ, ਅ, ਜੋ ਬਾਈਲੌਜ ਬਣਿਆ ਹੋਇਆ ਗੁਰ- ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਸੇ ਹਿਸਾਬ ਨਾਲ ਹੀ ਹੋਣਾ ਚਾਹੀਦਾ ਵਾ। ਔਰ ਮੈਂ ਕਹਿੰਦਾ ਵੀ ਸ਼ੁਰੂਆਤ ਕਰਨੀ ਚਾਹੀਦੀ ਜੇ ਕਿ ਇੱਕ ਚੀਜ਼ ਤੇ ਇੱਕ ਪੁਆਇੰਟ ਤੁਸੀਂ ਅੜ ਕੇ ਬਹਿ ਰਹੋ, ਅੱਗੇ ਨਾ ਵਧੋ, ਤੇ ਫਿਰ ਵੀ ਥੋੜਾ ਜਿਹਾ ਕਿਤੇ ਨਾ ਕਿਤੇ ਹਿੰਡ ਹੋ ਜਾਂਦੀ ਹੈ, ਨਜਾਇਜ਼ ਹੋ ਜਾਂਦੀ ਆ।
ਨਜਾਇਜ਼ ਨਾ ਹੋਵੇ, ਅਸੀਂ ਅੱਗੇ ਵਧਣ ਨੂੰ ਤਿਆਰ ਹਾਂ।
ਬਾਕੀ ਜਿਹੜੇ ਤਰੀਕੇ ਨਾਲ ਕੰਮ ਹੋਣਾ ਚਾਹੀਦਾ ਉਸੇ ਤਰੀਕੇ ਨਾਲ ਹੋਣਾ ਚਾਹੀਦਾ। ਇਹ ਨਹੀਂ ਵੀ ਇੱਕ ਬੰਦੇ ਦੀ ਹੀ ਮਰਜ਼ੀ ਅਨੁਸਾਰ ਕੋਈ ਪ੍ਰੋਜੈਕਟ ਚੱਲਣਗੇ ਜਾਂ ਪਾਸ ਹੋਣਗੇ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਜੀ ਜੀ
ਧੰਨਵਾਦ। ਅੱਜ ਨਾਨਕਮਤਾ ਸਾਹਿਬ ਪਹੁੰਚੇ ਹਾਂ ਸਾਂ, ਮੇਰੇ ਨਾਲ ਨੇ ਸਾਰੇ ਕਮੇਟੀ ਮੈਂਬਰ ਅ, ਮੈਂਬਰ ਸਾਹਿਬਾਨ ਔਰ ਮੈਂ ਹਾਂ ਬਘੇਲ ਸਿੰਘ ਕਾਲੋਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।